ਹੋਇਆ ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਹੁਣ ਅਜੇ ਕੋਈ ਪਤਾ ਨਹੀਂ। ਅਸੀਂ ਤਾਂ ਜਦੋਂ ਪਤਾ ਲੱਗਾ ਦਫ਼ਤਰ ਪਹਿਲਾਂ ਗੇੜਾ ਵੀ ਮਾਰਿਆ, ਇੱਕ ਗੇੜਾ ਮਾਰ ਕੇ ਬਾਹਰ ਹੀ ਨਿਕਲ ਕੇ ਦਫ਼ਤਰ ਹੀ ਪਹੁੰਚੇ ਆ ਤੇ ਉਧਰ ਇੱਕ ਇਹ ਅੱਗ ਅੱਗ ਲੱਗੀ। ਪਤਾ ਨਹੀਂ ਇਹ ਅੱਗ ਲੱਗੀ ਕਿਵੇਂ, ਇਹ ਹੁਣ ਬਾਅਦ ਚ ਹੀ ਪਤਾ ਲੱਗੇਗਾ ਵੇਖਣ ਦੇ। ਸਿਲੰਡਰ ਫਟ ਫਟਿਆ ਹੀ ਦੱਸ ਰਹੇ ਸੀ, ਪਤਾ ਨਹੀਂ ਹੁਣ ਅੰਦਰ ਵੜਿਆ ਨਹੀਂ ਨਾ ਕੋਈ ਜਾਂ ਫਿਰ ਭੱਜ ਕੇ।
ਸਿਲੰਡਰ ਫਟਿਆ? ਕਿੰਨੇ ਕੁ ਬੱਚੇ ਜਿਹੜੇ ਝੁਲਸ ਗਏ?
ਆਹ ਤੁਹਾਡੇ ਸਾਹਮਣੇ ਚਾਰ ਕਿੰਨੇ ਹੈਗੇ ਨੇ, ਤਿੰਨ ਤਿੰਨ ਚਾਰ ਹੋ ਕਿੰਨੇ ਨੇ ਜੀ, ਪੰਜ, ਚਾਰ, ਪੰਜ, ਦੋ ਤਿੰਨ ਮੁਲਾਜ਼ਮ।
ਇਹ ਵਾਰਦਾਤ
ਇਹ ਲੰਗਰ ਦੇ ਵਿੱਚ ਹੋਈ ਜੀ, ਲੰਗਰ ਦੇ।
ਕਿਹੜਾ ਗੁਰਦੁਆਰਾ ਸਾਹਿਬ?
ਗੁ- ਗੁਰਦੁਆਰਾ ਜਾਮਨੀ ਸਾਹਿਬ ਜੀ।
ਇਹ ਹੁਣੇ ਥੋੜ੍ਹੀ ਦੇਰ ਪਹਿਲਾਂ ਨਾ ਪੰਦਰਾਂ ਕੁ ਮਿੰਟ ਪਹਿਲਾਂ ਅ, ਵਜੀਰਪੁਰ ਸਾਹਿਬ ਤੋਂ ਪੰਜ ਪੇਸ਼ੈਂਟ ਆਏ ਆ, ਬਰਨਸ ਦੇ ਪੇਸ਼ੈਂਟ ਹੈਗੇ ਆ ਤੇ ਇਹਨਾਂ ਦੇ ਅ, ਉੱਥੇ ਸ਼ਾਇਦ ਜੋ ਸੁਣਿਆ ਕਿ ਸਿਲੰਡਰ 'ਚ ਅੱਗ ਲੱਗੀ ਜਾਂ ਫਟਿਆ ਹੋਇਆ, ਉਸ ਕਰਕੇ ਉਹਨਾਂ ਨੂੰ ਕਾਫੀ ਐਕਸਟੈਂਸਿਵ ਬਰਨਸ ਇੰਜਰੀ ਹੈਗੀਆਂ ਜੀ।
ਸਰ, ਕਿੰਨੇ ਹਸਪੀਟਲ ਜ਼ਖਮੀ ਆਏ ਨੇ ਤੇ ਕਿੰਨੇ ਸੀਰੀਅਸ ਹੈ ਕੀ?
ਪੰਜ ਪੇਸ਼ੈਂਟ ਸਾਡੇ ਕੋਲ ਆਏ ਆ, ਇੱਕ ਵਾਰੀ ਸਾਰੇ ਅਸੈਸ ਕਰ ਲਏ ਆ। ਵੈਸੇ ਤਾਂ ਸਾਰੇ ਅਸਲ ਬਿਲਕੁਲ ਠੀਕ ਨੇ, ਪਰ ਇੱਕ ਦੇ ਇੱਕ ਜਾਂ ਦੋ ਪੇਸ਼ੈਂਟ ਹੈਗੇ ਆ ਸ਼ਾਇਦ ਜਿਨ੍ਹਾਂ ਦੇ ਥੋੜ੍ਹੀ ਬਰਨਸ ਜ਼ਿਆਦਾ ਹੈਗੀਆਂ ਤੇ ਉਹਨਾਂ ਨੂੰ ਇੱਕ ਵਾਰੀ ਸਰਜਨ ਅਸੈਸ ਕਰਨਗੇ, ਜੇ ਉਹ ਰੱਖ ਸਕਦੇ ਤਾਂ ਹੋ ਸਕਦਾ ਉਹਨਾਂ ਨੂੰ ਰੈਫਰ ਕਰਨਾ ਪਵੇਗਾ।
ਕਿੰਨੇ ਕੁ ਜਿਹੜੀਆਂ ਸੜਨ ਦੀ ਜਿਹੜੀ ਹੈ, ਬਾਕੀਆਂ ਦੇ ਕਿੰਨੇ ਕੁ ਸੜ ਚੁੱਕੇ, ਕਿੰਨੇ ਪਰਸੈਂਟ ਦੀ ਜਿਹੜੀ ਹੈ?
ਕੋਈ ਨਹੀਂ, ਕੋਈ ਨਹੀਂ, ਸੇਵਾ ਕਰੀ ਜਾਂਦੇ ਜੀ, ਕੋਈ ਨਹੀਂ।